ਹਰਿਆਣਾ ਪੁਲਿਸ ਦੇ ਜ਼ਾਲਮਾਂ ਵੱਲੋਂ ਲੱਤ ਤੋੜ ਕੇ, ਬੋਰੀ 'ਚ ਪਾ ਕੇ, ਡਾਂਗਾ ਮਾਰ ਕੇ, ਭੰਨ ਭੰਨ ਕੇ ਡਾਂਗਾ ਨਾਲ ਸਾਰਾ ਮੂੰਹ ਭੰਨ ਦਿੱਤਾ। ਆ ਜਬਾੜਾ ਟੁੱਟਾ ਹੋਇਆ ਥੱਲੇ ਡਿੱਗਾ ਹੈ, ਦੰਦ ਟੁੱਟੇ ਹੋਏ ਨੇ, ਆ ਜਿਹੜੀਆਂ ਪਸਲੀਆਂ ਨੇ ਇੱਥੋਂ ਵਾਲੀਆਂ, ਆ ਹੱਡੀਆਂ ਸਾਰੀਆਂ ਟੁੱਟੀਆਂ ਨੇ, ਸਿਰ 'ਚ ਸੱਟ ਹੈ, ਲੱਤ ਜਿਹੜੀ ਦੋ ਥਾਵਾਂ ਤੋਂ ਤੋੜੀ ਹੋਈ ਹੈ, ਸਾਰਾ ਸਰੀਰ ਜਿਹੜਾ ਹੈ ਡਾਂਗਾ ਮਾਰ ਮਾਰ ਕੇ ਭੰਨਿਆ ਹੋਇਆ। ਪ੍ਰੀਤਪਾਲ ਸਿੰਘ, ਜੋ ਕਿ ਹਰਿਆਣੇ ਦੇ ਰੋਹਤਕ ਪੀਜੀਆਈ ਹਸਪੀਟਲ ਦੇ ਵਾਰਡ ਨੰਬਰ ਸੱਤ, ਬੈੱਡ ਨੰਬਰ, ਰੂਮ ਨੰਬਰ ਤੇਤੀ ਦੇ ਵਿੱਚ ਐਡਮਿਟ ਹੈ। ਇਹ ਤੁਸੀਂ ਵੇਖੋ ਕਿ ਆ ਜਿਹੜੇ ਜਬਾੜਾ ਹੈ, ਆ ਦੰਦ ਜਿਹੜੇ ਨੇ ਟੁੱਟੇ ਹੋਏ ਨੇ ਸਾਰੇ, ਜਬਾੜਾ ਜਿਹੜਾ ਟੁੱਟ ਕੇ ਥੱਲੇ ਹੋਇਆ, ਔਰ ਆ ਧੌਣ ਦੇ ਵਿੱਚ ਵੇਖੋ ਕਿ ਆ ਥੱਲੇ ਸਾਰਾ ਇੱਥੋਂ ਕਾਲਾ ਹੋਇਆ, ਇਹ ਸਾਰੀਆਂ ਸੱਟਾਂ ਇੱਥੇ ਧੌਣ ਦੇ ਉੱਤੇ ਸੱਟਾਂ, ਜਬਾੜਾ ਟੁੱਟਿਆ, ਦੰਦ ਟੁੱਟੇ। ਆ ਮੂੰਹ ਦੀ ਹਾਲਤ ਵੇਖੋ ਕੀ ਹੈ।
ਨੱਕ ਦੀ ਹੱਡੀ ਟੁੱਟ ਕੇ ਟੇਢੀ ਹੋਈ।
ਆ ਨੱਕ ਦੀ ਹੱਡੀ ਜਿਹੜੀ ਆ, ਇਹ ਵੀ ਟੁੱਟ ਕੇ ਟੇਢੀ ਹੋਈ ਆ। ਆ ਜਬਾੜਾ ਜਿਹੜਾ ਦੋ ਪਾਸਿਆਂ ਤੋਂ ਇਧਰੋਂ ਆ ਸਾਈਡਾਂ ਵੀ ਟੁੱਟੀਆਂ ਹੋਈਆਂ ਨੇ। ਇੱਥੇ ਆ ਸਿਰ ਦੇ ਵਿੱਚ ਸੱਟ, ਇੱਥੇ ਸਿਰ ਦੇ ਟਾਂਕੇ। ਇਸੇ ਤਰ੍ਹਾਂ ਸਰੀਰ ਦਾ ਬਾਕੀ ਕੋਈ ਹਿੱਸਾ ਐਸਾ ਨਹੀਂ ਕਿ ਜਿੱਥੇ ਸੱਟਾਂ ਨਹੀਂ। ਇਹ ਤੁਸੀਂ ਲੱਤ ਵੇਖੋ, ਇਹ ਖੱਬੀ ਲੱਤ ਹੈ ਤੇ ਇਹ ਚੱਪਣੀ
ਚੱਪਣੀ ਚੱਪਣੀ ਇੰਜਰਡ।
ਚੱਪਣੀ ਵੀ ਤਾਂ ਦੋ ਤਿੰਨ ਥਾਵਾਂ ਤੋਂ।
ਚੱਪਣੀ ਇੰਜਰਡ, ਤਿੰਨ ਥਾਂ ਤੋਂ ਇੰਜਰਡ।
ਚੱਪਣੀ ਤਿੰਨ ਥਾਵਾਂ ਤੋਂ, ਮੋਟੇ ਪੱਟ ਤੋਂ ਵੀ, ਗੋਡੇ ਦੀ ਚੱਪਣੀ ਵੀ ਤੇ ਆ ਪਿੰਨੀ ਵੀ।
ਪਿੰਜਰੀ
ਇਹ ਕਿਸ ਤਰ੍ਹਾਂ ਕੀ ਹਾਲਤ ਹੈ। ਹੱਥਾਂ ਦੀਆਂ ਉਂਗਲਾਂ, ਬਾਹਾਂ, ਕੋਈ ਸਰੀਰ ਦਾ ਐਸਾ ਹਿੱਸਾ ਨਹੀਂ ਜਿੱਥੇ ਕਿ ਹਰਿਆਣੇ ਦੀ ਪੁਲਿਸ ਜ਼ਾਲਮ ਇਹਨਾਂ ਨੇ ਇਸ ਟਾਈਮ ਤੇ ਆਉਂਦਾ ਹੈ ਕਿ ਪਿਛਲਾ ਇਤਿਹਾਸ ਦੁਹਰਾ ਦਿੱਤਾ।
ਉਹਦੇ ਕੰਡ ਦੇ ਪਿੱਛੇ ਵੀ ਹੈਗੀਆਂ ਨੇ।
ਇੱਧਰ ਲੈ ਕਾਕਾ, ਕੋਈ ਗੱਲ ਨਹੀਂ। ਪੁਲਿਸ ਦੇ ਪੁੱਚੜ ਮੁਲਾਜ਼ਮਾਂ ਨੇ ਇਸ ਬੱਚੇ ਦੇ ਉੱਤੇ ਕਿਸ ਤਰ੍ਹਾਂ ਕਹਿਰ ਵਰਤਾਇਆ, ਉਹ ਤੁਸੀਂ ਸਾਰਾ ਆ ਵੇਖ ਸਕਦੇ ਹੋ ਕਿ ਕੋਈ ਵੀ ਸਰੀਰ ਦਾ ਹਿੱਸਾ ਨਹੀਂ ਜਿਹੜਾ ਕਿ ਉਹਨਾਂ ਨੇ ਡਾਂਗਾ ਮਾਰ ਮਾਰ ਕੇ ਬੋਰੀ ਚ ਪਾ ਕੇ। ਇਹ ਉਹ ਬੱਚਾ ਹੈ ਜਿਹੜੀ ਬਾਥਰੂਮ ਵਾਲੀ ਪਾਈਪ ਹੈ, ਉਹ ਹੁਣ ਚੱਲ ਨਹੀਂ ਰਹੀ। ਜੇ ਉਹਨਾਂ ਨੂੰ ਕਿਹਾ ਵੀ ਇਹ ਪਾਈਪ ਨਹੀਂ ਚੱਲ ਰਹੀ ਤੇ ਕੋਈ ਵੇਖ ਨਹੀਂ, ਚੱਲ ਪੈਗੀ। ਜੇ ਉਹਨਾਂ ਨੂੰ ਕਿਹਾ ਕਿ ਤੁਸੀਂ ਇੱਥੇ ਪਾਈਪ ਇਨਕੁਆਰੀ ਕਰ ਦਿਓ ਤੇ ਵੀ ਪੇਟ 'ਚ ਦਰਦ ਹੈ, ਦੇ ਦਿਆ ਦਿਆ। ਸਿਰਫ ਆ ਇੱਕ ਬੋਤਲ ਇਹ ਇਹ ਲੱਗੀ ਹੈ ਤੇ ਰਾਤੀ ਇੱਕ ਲੱਗੀ ਹੈ ਤੇ ਇੱਕ ਆ ਹੁਣ ਲੱਗੀ ਹੈ। ਆ ਦੇਖ ਲਓ ਕਿੰਨਾ ਕੁ ਮੇਰੇ ਖਿਆਲ ਪੰਜਾਹ ਜਾਂ ਸੌ ਗ੍ਰਾਮ ਦੀ ਬੋਤਲ।
ਅਸੀਂ ਰਾਤ ਦੇ ਵਾਰੰਟ ਅਫਸਰ ਨੂੰ ਲੈ ਕੇ, ਮੈਂ ਬਲਦੇਵ ਸਿੰਘ ਸਰਸਾ ਵਾਰੰਟ ਅਫਸਰ ਲੈ ਕੇ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਆਰਡਰ ਲੈ ਕੇ ਇੱਥੇ ਆ ਗਿਆ। ਬਾਰਾਂ ਵਜੇ ਦੇ ਅਸੀਂ ਆਏ ਹਾਂ, ਢਾਈ ਵਜੇ ਸਾਡੇ ਵਾਰੰਟ ਅਫਸਰ ਨੇ ਬਿਆਨ ਲੈ ਲਏ। ਲੜਕੇ ਦੀ ਮਾਤਾ ਨੇ, ਪਿੰਡ ਦੇ ਸਰਪੰਚ ਸਾਹਿਬ ਨੇ ਮੇਰੇ ਵੱਲੋਂ ਵਾਰੰਟ ਅਫਸਰ ਨੂੰ ਅਸੀਂ ਲਿਖਤੀ ਬਿਆਨ ਦੇ ਦਿੱਤੇ ਆ। ਲੇਟ ਕਰਦਿਆਂ ਕਰਦਿਆਂ ਢਾਈ ਵਜੇ ਬਿਆਨ ਲਿਆ, ਬਾਰਾਂ ਵਜੇ ਅਸੀਂ ਪਹੁੰਚੇ ਹਾਂ ਪੂਰੇ ਤੇ ਢਾਈ ਵਜੇ ਬਿਆਨ ਹੋਏ ਨੇ। ਉਸ ਤੋਂ ਬਾਅਦ ਵਾਰੰਟ ਅਫਸਰ ਡਾਕਟਰਾਂ ਨੂੰ ਬੁਲਾਉਂਦਾ, ਜਿਹੜੀ ਲੇਡੀ ਡਾਕਟਰ ਰਾਤ ਡਿਊਟੀ ਤੇ ਸੀ ਆਉਂਦੀ ਹੈ ਤੇ ਉਹ ਕਹਿੰਦੀ ਹੈ ਕਿ ਮੈਂ ਨਹੀਂ ਭੇਜ ਸਕਦੀ। ਵੱਡੀ ਜਦੋਜਹਿਦ ਕਰਨ ਤੋਂ ਐਸਐਚਓ ਵੱਲੋਂ ਦਬਾਅ ਪੈ ਰਿਹਾ ਕਿ ਤੁਸੀਂ ਕਹੋ ਕਿ ਇਲਾਜ ਠੀਕ ਹੋ ਰਿਹਾ, ਇੱਥੋਂ ਤੁਹਾਨੂੰ ਜਾਣ ਦੀ ਕੀ ਲੋੜ ਹੈ, ਇੱਥੇ ਕੀ ਕਰਨਾ ਤੁਸੀਂ ਜਾ ਕੇ, ਤੁਹਾਡਾ ਇਲਾਜ ਪ੍ਰੋਪਰ ਠੀਕ ਹੋ ਰਿਹਾ, ਤੁਸੀਂ ਜੋ ਇੱਥੋਂ ਇਹ ਹਾਈ ਕੋਰਟ ਤੋਂ ਜੋ ਵਾਰੰਟ ਅਫਸਰ ਆਇਆ ਇਹਨੂੰ ਲਿਖ ਕੇ ਦਿਓ ਕਿ ਇਹ ਠੀਕ ਹੈ। ਉਹਦੀ ਮਾਤਾ ਦੇ ਉੱਤੇ ਦਬਾਅ ਪਾਇਆ ਜਾ ਰਿਹਾ। ਲੇਕਿਨ ਅਸੀਂ ਕਿਹਾ ਕਿ ਅਸੀਂ ਲੈ ਕੇ ਜਾਣਾ। ਸਰਪੰਚ ਸਾਹਿਬ ਜਿਹੜੇ ਕੁਲਵੰਤ ਸਿੰਘ ਨੇ ਪਿੰਡ ਨਾਵੇਂ ਗਾਉਂ ਦੇ, ਉਹ ਵੀ ਕਹਿ ਰਹੇ ਨੇ ਕਿ ਅਸੀਂ ਲੈ ਕੇ ਜਾਣਾ, ਪਰ ਸਾਨੂੰ ਤਿੰਨ ਜ਼ਿਆਦਾ ਤੇ ਹੁਣ ਸੱਤ ਵੱਜ ਗਏ ਨੇ, ਅਜੇ ਤੱਕ ਕੋਈ ਨਹੀਂ। ਇੱਥੇ ਦੱਸ ਰਹੇ ਨੇ ਕਿ ਜਿਹੜੀ ਪਾਈਪ, ਜਿਹੜੀ ਬਾਥਰੂਮ ਵਾਲੀ ਪਾਈਪ ਹੈ, ਆਪ ਦੱਸਿਓ ਥੋੜਾ ਜਿਹਾ ਬੇਟਾ।
ਬਾਥਰੂਮ ਦੀ ਪਾਈਪ ਚੱਲ ਨਹੀਂ ਰਹੀ ਜੀ।
ਬਾਥਰੂਮ ਦੀ ਪਾਈਪ ਚੱਲ ਨਹੀਂ ਰਹੀ, ਬਾਥਰੂਮ
ਚੱਲ ਨਹੀਂ ਰਹੀ।
ਆ ਨਹੀਂ ਰਿਹਾ, ਪੇਟ ਦਰਦ ਹੋ ਰਹੀ ਹੈ, ਪੇਟ ਫੁੱਲਿਆ ਪਿਆ ਹੈ, ਪੋਟੀ ਆ ਨਹੀਂ ਰਹੀ, ਕੋਈ ਪ੍ਰਬੰਧ ਨਹੀਂ, ਕੋਈ ਇੱਥੇ ਸਿਪਰ ਜਿਹੜਾ ਉਹਦਾ ਪ੍ਰਬੰਧ ਨਹੀਂ।
ਆ ਨਹੀਂ ਰਿਹਾ। ਹਾਂਜੀ।
ਜੇ ਥੈਲੀ ਖਾਲੀ ਕਰਦੇ ਨੇ, ਹਾਂਜੀ,
ਯੂਰਨ ਬੈਗ ਸਾਨੂੰ ਖੁਦ ਖਾਲੀ ਕਰਨੇ ਪੈ ਰਹੇ। ਯੂਰਨ ਬੈਗ ਅਸੀਂ ਖੁਦ ਖਾਲੀ ਕਰ ਰਹੇ ਹਾਂ।
ਯੂਰਿਨ ਬੈਗ ਕਹਿ ਰਹੇ ਨੇ ਕਿ ਖਾਲੀ ਸਾਨੂੰ ਆਪ ਨੂੰ। ਇਹ ਲੜਕੇ ਦੀ ਭੈਣ ਹੈ, ਮਾਤਾ ਕਿੱਥੇ ਹੈ? ਤੁਸੀਂ ਦੱਸੋ ਭੈਣ ਜੀ, ਜਦੋਂ ਤੁਸੀਂ ਚਾਰ ਦਿਨ ਤੋਂ ਇੱਥੇ ਆਏ ਹੋ ਤੇ ਇਹਦਾ ਇਲਾਜ ਕਿਸ ਤਰ੍ਹਾਂ ਹੋ ਰਿਹਾ ਹੈ?
ਹਾਂਜੀ। ਹਾਂਜੀ। ਠੀਕ ਨਹੀਂ ਹੋ ਰਿਹਾ।
ਹਾਂਜੀ, ਕੋਈ ਇੰਜੈਕਸ਼ਨ, ਕੋਈ ਮਤਲਬ ਕਿ ਪੱਟੀਆਂ ਇਹਦੇ ਆ ਜਿਹੜਾ ਸਿਰਫ ਪਲਸਤਰ ਹੀ ਕੀਤਾ, ਇਹ ਕਦੋਂ ਕੀਤਾ?
ਨਹੀਂ ਠੀਕ ਹੋ ਰਿਹਾ।
ਕੱਲ
ਹਾਂਜੀ ਹਾਂਜੀ।
ਇਹ ਕੱਲ੍ਹ ਕੀਤਾ,
ਇਹ ਕੱਲ,
ਕੱਲ ਕੀਤਾ,
ਉਹ ਤੋਂ ਪਹਿਲਾਂ ਸਿੰਪਲ ਪੱਟੀ।
ਹਾਂ, ਪਹਿਲਾਂ ਸਿੰਪਲ ਪੱਟੀ।
ਪਹਿਲਾਂ ਕੋਈ ਨਹੀਂ ਹੋਇਆ। ਆ ਲੱਤ ਦੇ ਉੱਤੇ ਜਿਹੜਾ ਪਲਸਤਰ ਹੈ, ਇਹ ਕੱਲ ਤੇਈ ਤਰੀਕ ਕੱਲ ਤੇਈ ਤਰੀਕ ਨੂੰ ਕੀਤਾ, ਕੱਲ ਤੇਈ ਤਰੀਕ ਨੂੰ ਕੀਤਾ।
ਹਾਂਜੀ।
ਪਹਿਲਾਂ ਕੋਈ ਪਲਸਤਰ ਨਹੀਂ, ਕੋਈ ਦਵਾਈ ਨਹੀਂ,
ਕੋਈ ਬੀਪੀ ਮੋਨੀਟਰਿੰਗ ਨਹੀਂ ਲੱਗੀ ਹੋਈ ਇੱਥੇ।
ਹੁਣ ਸਾ ਬੱਚੇ ਦੇ ਤਿੰਨੇ ਟਾਂਕੇ ਲੱਗੇ ਨੇ ਸਾਨੂੰ ਤਿੰਨ।
ਸਿਰ 'ਚ ਟਾਂਕੇ ਲੱਗੇ ਆ, ਉਹ ਲਾਏ ਆ।
ਉਹਨਾਂ ਆਣ ਕੇ ਵੇਖਿਆ ਹੀ ਨਹੀਂ ਹੈਗਾ।
ਹਾਂ
ਦੇਖਿਆ ਨਹੀਂ, ਚੈੱਕ ਨਹੀਂ ਕੀਤਾ ਵੀ ਕੋਈ ਇਨਫੈਕਸ਼ਨ ਤੇ ਨਹੀਂ ਹੋਈ ਜਾਂ ਕੁਛ।
ਚੈੱਕ ਨਹੀਂ ਕੀਤਾ ਜਾਂ ਕੋਈ ਦਵਾਈ ਲਾਈਏ, ਕੁਛ ਲਾਈਏ।
ਉਹਨਾਂ ਨੇ ਕੋਈ ਵੀ ਸਟਿਚ ਨੂੰ, ਸਟਿਚਾਂ ਨੂੰ ਇੱਥੇ ਓਪਨ ਕਰ ਐਦਾਂ ਕਰਕੇ ਹੇਅਰ ਨੂੰ ਦੇਖਿਆ ਨਹੀਂ ਹੈਗਾ ਵੀ ਬੱਚੇ ਦੇ ਸਟਿਚ
ਹਾਂ
ਹੱਥ ਲਾ ਕੇ ਵੇਖੇ।
ਠੀਕ ਨੇ, ਕੋਈ ਇਨਫੈਕਸ਼ਨ ਤੇ ਨਹੀਂ ਹੋਈ, ਕੋਈ ਬਲੀਡਿੰਗ ਤੇ ਨਹੀਂ ਹੋ ਰਹੀ।
ਹਾਂ, ਕੋਈ ਦਵਾਈ ਨਹੀਂ ਲਾਈ,
ਨਹੀਂ, ਉਹਨਾਂ ਨੇ ਨਹੀਂ ਚੈੱਕ ਕੀਤਾ ਹੈ।
ਇਸੇ ਤਰ੍ਹਾਂ ਹੀ ਪਿਆ।
ਔਰ ਹਾਂਜੀ, ਐਸੇ ਤਰ੍ਹਾਂ ਮਤਲਬ ਜਿਹੜਾ ਇਹਦਾ ਟਰੀਟਮੈਂਟ ਵੀ ਹੈ, ਦੇਖਣ 'ਚ ਸਾਨੂੰ ਐ- ਸਾਨੂੰ ਕਹੀ ਜਾਂਦੇ ਨੇ ਠੀਕ ਹੈ, ਠੀਕ ਹੈ।
ਇਹਨੇ ਕੋਈ ਖਾਧਾ ਪੀਤਾ ਵੀ ਹੈ? ਹਾਂ
ਟਰੀਟਮੈਂਟ ਐਵੇਂ ਜਿਵੇਂ ਇੱਕ ਆਪਾਂ ਨੋਰਮਲ ਪੇਸ਼ੈਂਟ ਦਾ ਟਰੀਟਮੈਂਟ ਕਰਦੇ ਹਾਂ, ਨੋਰਮਲ ਪੇਸ਼ੈਂਟ ਕੋਈ ਆਪਣੇ ਕੋਲ ਐਡਮਿਟ ਹੁੰਦਾ, ਉੱਦਾਂ ਦਾ ਟਰੀਟਮੈਂਟ ਹੋ ਰਿਹਾ।
ਹਾਂ
ਆਪਾਂ ਨੂੰ ਪਤਾ ਵੀ ਆਪਣੇ ਬੱਚੇ ਨੂੰ ਬਹੁਤ ਸੱਟਾਂ ਵੱਜੀਆਂ ਨੇ, ਬਹੁਤ ਸੀਰੀਅਸ ਹੈ ਆਪਣਾ ਪੇਸ਼ੈਂਟ।
ਹਾਂ, ਹਾਂ,
ਇਹਦਾ ਐਚ ਬੀ ਵੀ ਘੱਟ ਹੈ। ਆਪਾਂ ਨੂੰ ਸਰਜਰੀ ਆਪਾਂ ਕਰਵਾਉਂਦੇ ਹਾਂ ਪੰਜਾਬ ਜਾ ਕੇ, ਆਪਾਂ ਨੂੰ ਐਚ ਬੀ ਦੀ ਵੀ ਲੋੜ ਪਏਗੀ, ਆਪਾਂ ਨੂੰ ਬਲੱਡ ਚੜਵਾਉਣਾ ਪਏਗਾ, ਬਲੱਡ ਦਾ ਵੀ ਅਰੇਂਜ ਕਰਨਾ ਪਏਗਾ। ਤੇ ਆਪਾਂ ਨੂੰ ਬਹੁਤ ਵੇਟ ਕਰ ਰਹੇ ਨੇ।
ਇਹਨੇ ਇਹ ਮੂੰਹ ਤੇ ਦੰਦ ਤੇ ਸਾਰੇ ਟੁੱਟੇ ਨੇ, ਆਹ ਬੁੱਲ ਵੀ ਪਾਟਾ ਹੈ, ਜਬਾੜਾ ਵੀ ਟੁੱਟਾ ਹੈ, ਇੱਥੇ ਵੀ ਆ ਵੀ ਜਿਹੜੀਆਂ ਨੇ ਆਹ ਸੱਟਾਂ ਨੇ ਸਾਰੀਆਂ, ਆਹ ਗਲ ਦੇ ਵਿੱਚ ਥੱਲੇ ਵੀ ਸੱਟਾਂ ਨੇ, ਸਿਰ 'ਚ ਸੱਟਾਂ ਨੇ, ਬਾਹਾਂ ਤੇ ਸੱਟਾਂ, ਸਾਰੇ ਸਰੀਰ ਤੇ ਸੱਟਾਂ।
ਹਾਂਜੀ। ਹਾਂਜੀ।
ਪਰ ਇੱਕ ਗੱਲ ਦੱਸੋ ਵੀ ਇਹ ਮੂੰਹ ਦੇ ਨਾਲ ਹੀ ਕੋਈ ਖਾਧਾ ਤੇ ਨਹੀਂ ਨਾ ਇਹਨੇ?
ਨਹੀਂ, ਕੁਛ ਨਹੀਂ ਖਾਧਾ ਜੀ।
ਕੋਈ ਚੀਜ਼ ਨਹੀਂ ਖਾਧੀ ਚਾਰ ਦਿਨ ਤੋਂ ਤੇ ਕੋਈ?
ਨਹੀਂ ਨਹੀਂ, ਬਸ ਇੱਕ ਪਾਣੀ ਦਾ ਅਸੀਂ ਦੇ ਰਹੇ ਹਾਂ, ਚਾਹ ਦੇ ਰਹੇ ਹਾਂ। ਜਦੋਂ ਇਹ ਆਈ ਸੀ ਯੂ 'ਚ ਸੀ ਐਡਮਿਟ, ਉਹਨਾਂ ਨੇ ਕਿਹਾ ਏ ਵੀ ਅਸੀਂ ਕੁਛ ਖਾਇਆ ਖਾਇਆ ਨਹੀਂ ਇਸਨੇ।
ਹਾਂ
ਅਸੀਂ ਕਿਹਾ ਤੁਸੀਂ ਸਾਨੂੰ ਦੱਸਿਆ ਹੀ ਨਹੀਂ।
ਹਾਂ
ਕਹਿੰਦੇ ਲਿਕੁਇਡ ਦੇ ਸਕਦੇ। ਅਸੀਂ ਕਿਹਾ ਸਾਨੂੰ ਤੁਸੀਂ ਦੱਸ ਦਿੰਦੇ ਵੀ ਲਿਕੁਇਡ ਦੇ ਸਕਦੇ ਸੀ, ਲਿਕੁਇਡ ਦੇ ਦਿੰਦੇ, ਅਸੀਂ ਤੈਨੂੰ ਪਾਣੀ ਵੀ ਨਹੀਂ ਦਿੱਤਾ ਹੈਗਾ।
ਹਾਂ। ਤੁਸੀਂ ਇਹ ਦੱਸੋ ਵੀ ਇਹਨੂੰ ਲਿਕੁਇਡ ਕੋਈ ਪਾਈਪ ਰਾਹੀਂ ਜਦੋਂ ਮੂੰਹ ਰਾਹੀਂ ਤੇ ਇਹਦੇ ਅੰਦਰ ਜਾ ਨਹੀਂ ਸਕਦਾ, ਮੂੰਹ ਖੁੱਲਦਾ ਨਹੀਂ, ਤੇ ਇਹਨੂੰ ਪਾਈਪ ਵੀ ਨਹੀਂ ਪਾਈ, ਉਹ ਪਾਈਪ ਰਾਹੀਂ ਵੀ ਨਹੀਂ, ਜਿਸ ਤਰ੍ਹਾਂ ਨਾਲੀ ਨੱਕ ਰਾਹੀਂ ਨਾਲੀ ਪਾ, ਨੱਕ 'ਚ ਨਾਲੀ ਪਾ ਕੇ ਤੇ ਨਾਲੀ ਦੇ ਰਾਹੀਂ ਪਾਈਪ ਰਾਹੀਂ ਜਿਹੜਾ ਲਿਕੁਇਡ ਦਿੱਤਾ ਜਾਂਦਾ ਹੈ, ਉਹ ਵੀ ਨਹੀਂ ਕੀਤਾ।
ਹਾਂਜੀ। ਹਾਂ, ਨਹੀਂ ਨਹੀਂ, ਉਹਨਾਂ ਨੇ ਨਹੀਂ ਦਿੱਤਾ।
ਤੇ ਜਿਹੜੀ ਯੂਰਿਨ ਪਾਈਪ ਹੈ, ਇਹ ਜਿਸ ਤਰ੍ਹਾਂ ਇਹਨੇ ਦੱਸਿਆ ਕਿ ਇਹ ਜਿਹਨੂੰ ਕਿ ਗੋਰੀ ਬੋਰੀ ਦੇ ਵਿੱਚ ਪਾ ਕੇ ਪਹਿਲਾਂ ਲੱਤ, ਉਹ ਜਿਹੜੀ ਖੱਬੀ ਲੱਤ ਹੈ, ਪਹਿਲਾਂ ਲੱਤ ਤੋੜੀ ਹੈ ਟਰਾਲੀ ਚੋਂ ਖਿੱਚ ਕੇ, ਪੰਜਾਬ ਇਲਾਕੇ ਦੇ ਅੰਦਰ ਟਰਾਲੀ ਖਲੋਤੀ ਹੈ ਔਰ ਟਰਾਲੀ ਦੇ ਵਿੱਚੋਂ ਖਿੱਚ ਕੇ ਥੱਲੇ ਸੁੱਟਿਆ। ਇਹ ਖੱਬੀ ਲੱਤ ਜਿਹੜੇ ਉੱਥੇ ਸਾਨੂੰ ਮੌਕੇ ਤੇ ਬੰਦੇ ਸੀ ਉਹਨਾਂ ਨੇ ਵੀ ਦੱਸਿਆ ਕਿ ਖੱਬੀ ਲੱਤ ਪਹਿਲਾਂ ਜਿਹੜੀ ਆ ਉਹ ਤੋੜੀ ਆ, ਤੋੜ ਕੇ ਫਿਰ ਬੋਰੀ 'ਚ ਪਾਇਆ, ਬੋਰੀ 'ਚ ਪਾ ਕੇ ਫਿਰ ਜਿਸ ਤਰ੍ਹਾਂ ਕਹੀ ਦੇ ਦਸਤੇ ਜਿਹੜੇ ਡੰਡੇ ਹੁੰਦੇ ਨੇ, ਇਸ ਤਰ੍ਹਾਂ ਦੇ ਡੰਡੇ ਡਾਂਗਾਂ ਨੇ, ਉਹਨਾਂ ਦੇ ਨਾਲ ਕੁੱਟਿਆ ਜਿਵੇਂ ਛੱਲੀਆਂ ਕੁੱਟੀ ਦੀਆਂ ਨੇ। ਕੁੱਟ ਕੇ ਫਿਰ ਬੋਰੀ ਜਿਹੜੀ ਘੜੀਸ ਕੇ ਲਿਆਂਦੀ ਆ, ਰਗੜਾਂ ਵੀ ਪਿੱਛੇ ਲੱਗੀਆਂ ਹੋਈਆਂ ਨੇ, ਸਾਰੀਆਂ ਤੁਹਾਨੂੰ ਦਿਨੇ ਵਿਖਾਵਾਂਗੇ। ਸੋ ਇਹ ਹਾਲਤ ਇਸ ਭਾਰਤ ਦੇ ਵਿੱਚ, ਇਹ ਉਹ ਭਾਰਤ ਜਿਹਨੂੰ ਸਿੱਖ ਕੌਮ ਨੇ ਆਜ਼ਾਦ ਕਰਾਉਣ ਲਈ, ਕੇਵਲ ਸਿੱਖਾਂ ਨੇ ਆਜ਼ਾਦ ਕਰਾਉਣ ਲਈ ਬਿਆਸੀ ਪਰਸੈਂਟ ਤੋਂ ਅੱਸੀ ਪਰਸੈਂਟ ਤੋਂ ਲੈ ਕੇ ਬਾਨਵੇਂ ਪਰਸੈਂਟ ਕੁਰਬਾਨੀਆਂ ਨਿਰੋਲ ਸਿੱਖਾਂ ਦੀਆਂ ਨੇ। ਉਸ ਆਜ਼ਾਦ ਭਾਰਤ ਦੇ ਵਿੱਚ ਇਹ ਹਾਲਤ ਔਰ ਕਿਸਾਨ ਇਹ ਹਾਲਤ ਹੋਈ ਹੈ। ਜੇ ਕਿਤੇ ਕੋਈ ਸਿੱਖ ਗੱਲ ਕਰਦਾ ਕਿ ਸਾਡੇ ਨਾਲ ਜ਼ੁਲਮ ਕਿਉਂ ਹੁੰਦਾ, ਤੇ ਉਹਨੂੰ ਬੋਲਣ ਦਾ ਵੀ ਅਧਿਕਾਰ ਨਹੀਂ। ਔਰ ਇਹ ਮਸਲਾ ਸਮੁੱਚੇ ਕਿਸਾਨਾਂ ਦਾ। ਅੱਜ ਤੁਸੀਂ ਖਬਰਾਂ ਵੇਖੀਆਂ ਹੋਣਗੀਆਂ, ਜਿਹੜੇ ਕਹਿੰਦੇ ਸੀ ਕਿ ਇਹ ਕੇਵਲ ਪੰਜਾਬ ਦੇ ਲੋਕ ਨੇ, ਇਹਨਾਂ ਦੇ ਨਾਲ ਬਾਕੀ ਹੋਰ ਕਿਤੇ ਨਹੀਂ। ਮਹਾਰਾਸ਼ਟਰ 'ਚ, ਕਰਨਾਟਕਾ 'ਚ, ਕੇਰਲਾ 'ਚ, ਹਰਿਆਣੇ ਦੇ ਵਿੱਚ ਜਿਸ ਤਰ੍ਹਾਂ ਕਿ ਕਿਸਾਨਾਂ ਦੇ ਉੱਤੇ ਅੱਜ ਹਰਿਆਣੇ ਦੀ ਜਿਹੜੀ ਹਾਲਤ ਸੀ, ਜੋ ਕਿ ਕਿਸਾਨਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਲਾਠੀਚਾਰਜ, ਅਥਰੂ ਗੈਸ, ਜਿਹੜੀਆਂ ਹਰਿਆਣੇ ਦੀਆਂ ਬੀਬੀਆਂ ਨੇ, ਜਾਟ ਬੀਬੀਆਂ, ਉਹਨਾਂ ਦੇ ਉੱਤੇ ਵੀ ਜਿਹੜਾ ਜ਼ੁਲਮ ਢਾਇਆ ਗਿਆ। ਪਰ ਜਦੋਂ ਕਿ ਇਸ ਐਜੀਟੇਸ਼ਨ ਨੂੰ ਸਿਰਫ ਇਹ ਕਹਿ ਕੇ ਭੰਡਿਆ ਜਾਂਦਾ, ਇਹ ਬਦਨਾਮ ਕੀਤਾ ਜਾਂਦਾ ਹੈ ਕਿ ਪੰਜਾਬ ਦੇ ਮੁੱਠੀ ਭਰ ਜਿਨ੍ਹਾਂ ਨੂੰ ਦੇਸ਼ ਧਰੋਹੀ, ਖਾਲਿਸਤਾਨੀ, ਆਤੰਕਵਾਦੀ, ਕੀ ਕੁਛ ਕਿਹੜੇ ਕਿਹੜੇ ਲਫ਼ਜ਼ ਨੇ ਜਿਨ੍ਹਾਂ ਦੇ ਨਾਲ ਸਾਨੂੰ ਸੰਬੋਧਨ ਕੀਤਾ ਜਾਂਦਾ ਹੈ। ਪਰ ਸਾਡੇ ਨਾਲ ਪੂਰੇ ਦੇਸ਼ ਦੇ ਉਹ ਲੋਕ ਜਿਨ੍ਹਾਂ ਦੇ ਹੱਕਾਂ ਦੀ ਗੱਲ ਅਸੀਂ ਕਰ ਰਹੇ ਹਾਂ। ਸਾਡਾ ਕਸੂਰ ਸਿਰਫ ਇਹ ਹੈ ਕਿ ਅਸੀਂ ਗੁਰੂ ਨਾਨਕ ਪਾਤਸ਼ਾਹ ਵੱਲੋਂ ਦਰਸਾਏ ਰਸਤੇ ਤੇ ਦਸ ਗੁਰੂ ਸਾਹਿਬਾਨ ਨੇ ਜੋ ਆਪਣਾ ਜੀਵਨ ਲਾਇਆ, ਮਨੁੱਖਤਾ ਦੇ ਉਹਦੇ ਜੀਵਨ ਦੀ ਜਾਂਚ ਦੱਸੀ ਤੇ ਉਹਦੇ ਰਸਤੇ ਤੇ ਚੱਲ ਰਹੇ ਹਾਂ, ਤੇ ਜਿਸ ਕਰਕੇ ਸਾਡੇ ਤੇ ਇਹ ਜ਼ੁਲਮ, ਇਹ ਤਸ਼ੱਦਦ, ਇਹ ਜਿਹੜਾ ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਇਹ ਜੂਨ ਉੱਨੀ ਸੌ ਚੁਰਾਸੀ, ਨਵੰਬਰ ਉੱਨੀ ਸੌ ਚੁਰਾਸੀ, ਉਹ ਸਾਨੂੰ ਕਦੇ ਵੀ ਨਹੀਂ ਭੁੱਲਣੇ। ਤੇ ਆਧਾ ਤਵਾਦਾ ਫਿਰ ਉਹੀ ਕੁਛ ਕਰ ਦਿੱਤਾ। ਤੇ ਅਜੇ ਅਕਾਲ ਪੁਰਖ ਦਾ ਸ਼ੁਕਰ ਹੈ ਕਿ ਦਿਨ ਚੜ੍ਹਿਆ। ਔਰ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਅੱਜ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਆਪਣੇ ਵਕੀਲ ਇਸ਼ਪਨੀਤ ਤੇ ਮੇਰੇ ਨਾਲ ਅੱਜ ਹੜਤਾਲ ਹੋਣ ਦੇ ਬਾਵਜੂਦ ਮੇਰੇ ਵਕੀਲ ਦੇ ਨਾਲ ਚਾਰ ਵਕੀਲ ਹੋਰ ਜਿਹੜੇ ਕਿ ਕੋਰਟ ਵਿੱਚ ਪੇਸ਼ ਹੋਏ, ਕਿਉਂਕਿ ਅੱਜ ਹੜਤਾਲ ਸੀ ਤੇ ਹੜਤਾਲ ਵੀ ਸਾਡੇ ਕਿਸਾਨਾਂ ਦੇ ਕਰਕੇ ਹੀ ਕੀਤੀ ਸੀ, ਸਾਡੀ ਹਮਾਇਤ ਕੀਤੀ ਸੀ। ਜਦੋਂ ਮੈਂ ਅੱਜ ਆਪਣੇ ਵਕੀਲ ਇਸ਼ਪਨੀਤ ਸਿੰਘ ਦੇ ਰਾਹੀਂ ਪਟੀਸ਼ਨ ਤਿਆਰ ਕਰਵਾਈ ਤੇ ਉਹ ਵਕੀਲ ਸਾਹਿਬ ਕਹਿਣ ਲੱਗੇ ਕਿ ਅੰਕਲ ਜੀ, ਤੁਸੀਂ ਖੁਦ ਪੇਸ਼ ਹੋਣਾ, ਹੜਤਾਲ ਹੈ, ਮੈਂ ਪੇਸ਼ ਨਹੀਂ ਹੋ ਸਕਦਾ। ਫਿਰ ਉੱਥੇ ਮੈਂ ਮੈਨੂੰ ਵੇਖ ਕੇ ਆਪ ਵਕੀਲ ਬਰਾੜ ਸਾਹਿਬ ਲਖਵਿੰਦਰ ਸਿੰਘ, ਮੈਂ ਉਹਨਾਂ ਦੇ ਨਾਂ ਜਿਹੜੇ ਨੇ ਸਵੇਰੇ ਤੁਹਾਨੂੰ ਜਿਹੜੇ ਨੇ ਉਹ ਪੂਰੇ ਦੱਸਾਂਗਾ, ਕਿਉਂਕਿ ਉਹ ਮੈਨੂੰ ਆਪ ਮਿਲੇ ਨੇ। ਮੈਂ ਤਾਂ ਉਹਨਾਂ ਵਿਚਾਰਿਆਂ ਨੂੰ ਜਾਣਦਾ ਵੀ ਨਹੀਂ ਸੀ, ਪਰ ਉਹਨਾਂ ਨੇ ਮੇਰੇ ਨਾਲ ਇੰਨੀ ਹਮਦਰਦੀ ਪ੍ਰਗਟਾਈ, ਮੈਨੂੰ ਵੇਖ ਕੇ ਆਪ ਮੇਰੇ ਕੋਲ ਆਉਂਦੇ ਨੇ ਤੇ ਫਿਰ ਉਹ ਕੋਰਟ ਦੇ ਵਿੱਚ ਮੇਰੇ ਵਕੀਲ ਦੇ ਨਾਲ ਚਾਰ ਵਕੀਲ ਹੋਰ ਤੇ ਸੈਕਟਰੀ ਨੂੰ ਉਹਨਾਂ ਨੇ ਕਿਹਾ ਵੀ ਆਹ ਮਸਲਾ ਹੈ ਤੇ ਸਰਸਾ ਜੀ ਆਏ ਨੇ। ਲੜਕੇ ਦੇ ਪਿਤਾ ਜੀ ਮੇਰੇ ਨਾਲ ਸਨ, ਸਰਦਾਰ ਦਵਿੰਦਰ ਸਿੰਘ, ਤੇ ਉਹਨਾਂ ਨੇ ਸਾਰਿਆਂ ਨੇ ਗੱਲਬਾਤ ਕਰਕੇ ਤੇ ਫਿਰ ਮੇਰੇ ਨਾਲ ਕੋਰਟ 'ਚ ਜਾ ਕੇ ਕੋ ਮਾਨਯੋਗ ਕੋਰਟ ਨੇ ਆਰਡਰ ਦਿੱਤੇ ਨੇ ਔਰ ਮੈਂ ਵਾਰੰਟ ਅਫਸਰ ਨੂੰ ਲੈ ਕੇ ਆਇਆ। ਵਾਰੰਟ ਅਫਸਰ ਜਿਹੜਾ ਉਹ ਇਸ ਟਾਈਮ ਤੇ ਥਾਣੇ ਵਿੱਚ ਆਪਣੀ ਕਾਰਵਾਈ ਕਰਾਉਣਾ ਹੈ, ਕਰਾ ਰਿਹਾ ਤੇ ਮੈਂ ਇੱਥੇ ਬੱਚੇ ਦੇ ਕੋਲ ਜਿਹੜਾ ਉਹ ਆਇਆ ਤੇ ਹੁਣ ਅਗਲੀ ਕਾਰਵਾਈ ਜਿਹੜੀ ਆ ਜਿਸ ਤਰ੍ਹਾਂ ਹੋਵੇਗੀ ਉਹ ਤੁਹਾਨੂੰ ਫਿਰ ਦੱਸੀ ਜਾਵੇਗੀ।
ਬੱਚੇ ਅੰਮ੍ਰਿਤ ਅੰਮ੍ਰਿਤਧਾਰੀ ਬੱਚਾ ਸੀ ਜੀ?
ਬਿਲਕੁਲ ਜੀ, ਇਹ ਅੰਮ੍ਰਿਤਧਾਰੀ ਬੱਚਾ ਸੀ, ਜਿਸ ਕਰਕੇ ਇਹਦੇ ਗਾਤਰਾ ਹੁੰਦੇ ਸੀ। ਔਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਆ ਕਿ ਇਹ ਲੰਗਰ ਲੈ ਕੇ ਆਇਆ ਸੀ। ਇਹ ਨਵੇਂ ਨਵਾਂ ਗਾਉਂ ਹੈ, ਤਹਿਸੀਲ ਮੂਨਕ, ਜ਼ਿਲ੍ਹਾ ਸੰਗਰੂਰ, ਪੰਜਾਬ ਦਾ ਇਹ ਰਹਿਣ ਵਾਲਾ ਬੱਚਾ ਹੈ ਔਰ ਅੰਮ੍ਰਿਤਧਾਰੀ ਹੈ। ਔਰ ਜੋ ਇਹ ਵੀ ਪਤਾ ਲੱਗਿਆ ਕਿ ਤਰਨਤਾਰਨ ਸਾਹਿਬ ਗੁਰਦੁਆਰਾ ਸਾਹਿਬ ਅਖੰਡ ਪਾਠ ਸੀ, ਅਖੰਡ ਪਾਠ ਤੋਂ ਉੱਥੋਂ ਆ ਕੇ ਤੇ ਫਿਰ ਇਹ ਅਰਦਾਸ ਹੋਣ ਤੋਂ ਬਾਅਦ ਉੱਥੇ ਘਰ ਆ, ਪਿੰਡ ਆ ਕੇ ਤੇ ਕਿਹਾ ਵੀ ਕਿਉਂਕਿ ਇਕਲੌਤਾ ਬੱਚਾ ਹੈ, ਸਰਦਾਰ ਦਵਿੰਦਰ ਸਿੰਘ ਦਾ ਇੱਕ ਇਕਲੌਤਾ ਬੇਟਾ ਹੈ ਤੇ ਇਹਨਾਂ ਦੀਆਂ ਦੋ ਬੇਟੀਆਂ ਦੋ ਬੇਟੀਆਂ ਨੇ ਤੇ ਬੱਤੀ ਸਾਲ ਉਮਰ ਹੈ।
ਦੋ ਬੇਟੇ।
ਇਹਨਾਂ ਦੇ ਘਰੋਂ ਲੜਕੀ ਇੱਥੇ ਆਈ ਹੈ ਜੀ, ਜਿਹੜੀ ਬੱਚੀ ਇਹਨਾਂ ਦੇ ਘਰੋਂ?
ਇਹਦਾ ਇੱਕ ਬੇਟਾ।
ਹਾਂਜੀ ਹਾਂਜੀ, ਆਹ ਸਾਹਮਣੇ ਸਾਹਮਣੇ।
ਤੇਰਾ ਬੇਟਾ ਕੀ ਨਾਮ?
ਅਮਨਦੀਪ, ਅਮਨਦੀਪ ਕੌਰ।
ਅਮਨਦੀਪ, ਬੇਟੀ ਅਮਨਦੀਪ ਕੌਰ, ਜਿਹੜੀ ਕਿ ਇਹਨਾਂ ਦੀ ਵਾਈਫ ਹੈ।
ਹਾਂਜੀ।
ਮਾਤਾ?
ਉਹ ਸਾਹਮਣੇ ਬੈਠੇ।
ਇਹ ਮਾਤਾ ਜੀ, ਤੁਹਾਡਾ ਬੇਟਾ ਕੀ ਨਾਮ ਹੈ?
ਲਖਵੀਰ।
ਲਖਬੀਰ ਕੌਰ, ਜਿਹੜੀ ਕਿ ਪ੍ਰੀਤਪਾਲ ਸਿੰਘ ਦੀ ਮਾਤਾ ਹੈ। ਤੇ ਇਹ ਦੋ ਬੀਬੀਆਂ ਨਾਲ ਇਹ ਵੀ ਰਿਸ਼ਤੇਦਾਰ?
ਉਹ ਵੀ ਭੈਣ, ਸਿਸਟਰ ਹੈ।
ਇੱਕ ਇੱਕ ਭੂਆ, ਇੱਕ ਭੈਣ ਹੈ।
ਭੂਆ ਨੇ, ਇੱਕ ਭੈਣ ਹੈ, ਉਹ ਭੈਣ ਹੈ, ਇਹ ਭੂਆ, ਇਹ ਵੱਡੀ ਹੈ, ਇਹ ਭੂਆ ਹੈ, ਛੋਟੀ ਭੈਣ ਉਹ ਦੂਸਰੀ ਲੜਕੀ ਜਿਹੜੀ ਆ ਉਹ ਭੈਣ ਹੈ।
ਹਾਂਜੀ।
ਹਰਿਆਣਾ ਪੁਲਿਸ ਦੇ ਜ਼ਾਲਮਾਂ ਵੱਲੋਂ ਲੱਤ ਤੋੜ ਕੇ, ਬੋਰੀ 'ਚ ਪਾ ਕੇ, ਡਾਂਗਾ ਮਾਰ ਕੇ, ਭੰਨ ਭੰਨ ਕੇ ਡਾਂਗਾ ਨਾਲ ਸਾਰਾ ਮੂੰਹ ਭੰਨ ਦਿੱਤਾ। ਆ ਜਬਾੜਾ ਟੁੱਟਾ ਹੋਇਆ, ਥੱਲੇ ਡਿੱਗਾ ਹੈ, ਦੰਦ ਟੁੱਟੇ ਹੋਏ ਨੇ, ਆ ਜਿਹੜੀਆਂ ਪਸਲੀਆਂ ਨੇ ਇੱਥੋਂ ਵਾਲੀਆਂ, ਆ ਹੱਡੀਆਂ ਸਾਰੀਆਂ ਟੁੱਟੀਆਂ ਨੇ, ਸਿਰ 'ਚ ਸੱਟ ਹੈ, ਲੱਤ ਜਿਹੜੀ ਦੋ ਥਾਵਾਂ ਤੋਂ ਤੋੜੀ ਹੋਈ ਹੈ, ਸਾਰਾ ਸਰੀਰ ਜਿਹੜਾ ਹੈ ਡਾਂਗਾ ਮਾਰ ਮਾਰ ਕੇ ਭੰਨਿਆ ਹੋਇਆ। ਇੱਕੀ ਤਰੀਕ ਤੋਂ ਲੈ ਕੇ ਅੱਜ ਤੱਕ ਕੋਈ ਇਲਾਜ ਨਹੀਂ ਔਰ ਰੋ ਰੋ ਕੇ ਦੱਸ ਰਹੇ ਨੇ ਕਿ ਇਹਦੇ ਪੇਟ ਦੇ ਵਿੱਚ ਦਰਦ ਹੋ ਰਹੀ ਆ, ਕਿਉਂਕਿ ਉਸ ਦਿਨ ਤੋਂ ਪੋਟੀ ਨਹੀਂ।